ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ Banga Harsh Vlogs channel ਵਿੱਚ। ਤੇ ਲੋ ਜੀ, ਇੱਕ ਤੁਹਾਡੇ ਲਈ ਹੋਰ ਵੀਡੀਓ ਆ ਗਈ ਆ। ਪਹਿਲਾਂ ਤਾਂ ਮੇਰੇ ਆਲੇ ਦੁਆਲੇ ਦੇਖੋ ਤੁਸੀਂ, ਚੈੱਕ ਕਰੋ। ਓਏ ਕੌਣ ਰਹਿ ਗਿਆ ਬੰਦਾ? ਪਹਿਲਾਂ ਤਾਂ ਮਿਲੋ ਸਾਗਰ ਨਾਲ। ਅੱਜ ਅਸੀਂ ਜਾ ਰਹੇ ਹਾਂ Cheeni Ghati MAILI DAM, ਤੁਹਾਨੂੰ ਉੱਥੇ ਦਾ ਵਿਊ ਦਿਖਾਵਾਂਗੇ। ਜਦੋਂ ਵੀ ਨਾ ਮੇਰਾ ਮਨ ਕਰਦਾ ਕਿਤੇ ਘੁੰਮਣ ਨੂੰ, ਤਾਂ ਮੈਂ ਸਭ ਤੋਂ ਪਹਿਲਾਂ Cheeni Ghati ਜਾਂਦਾ ਆ। ਉੱਥੇ ਸਭ ਤੋਂ ਵਧੀਆ, ਮਤਲਬ ਮੈਨੂੰ ਵਧੀਆ ਲੱਗਦਾ ਘੁੰਮਣਾ, ਤੇ ਲੋਕੇਸ਼ਨ ਵੀ ਬਹੁਤ ਸੋਹਣੀ ਆ, ਫੋਟੋ ਸ਼ੂਟ ਲਈ ਵਧੀਆ ਆ। ਲੋ ਜੀ, ਲੋ ਜੀ, ਚੈੱਕ ਕਰੋ, ਸੋਹਣੇ ਸੋਹਣੇ ਮੁੰਡੇ ਆ ਗਏ ਆ ਜੀ। ਪਹਿਲਾਂ ਤਾਂ ਮਿਲੋ ਕਰਨ ਨੂੰ, ਹਕੂਮਤਪੁਰੀਆ ਕਰਨ ਨੂੰ, ਸਤਿ ਸ਼੍ਰੀ ਅਕਾਲ ਬੁਲਾ ਦਿਓ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਫਿਰ ਮਿਲੋ ਹੈਪੀ ਨੂੰ, ਸਾਡਾ ਗਵਾਂਢੀ ਦੇਸ਼ ਦੇ ਵਿੱਚ ਖੜੋਦੀ ਤੋਂ। ਤੇ ਚਲੋ ਚਲੀਏ।
ਚੱਲੀਏ ਫਿਰ, ਚੱਲੀਏ।
ਤੇ ਕਰਨ ਨੂੰ ਨਹੀਂ ਆਪਣੇ ਬੁਲਟ ਤੇ ਆ, ਤੇ ਆਪਣੇ ਮਤਲਬ ਆਪਣੀ ਬਾਈਕ ਦੀ ਵੀ ਪਰਫਾਰਮੈਂਸ ਦੇਖਾਂਗੇ ਕਿਵੇਂ ਦੀ ਆ। ਤੇ ਅੱਜ ਅਸੀਂ ਜਾ ਰਹੇ ਹਾਂ Cheeni Ghati, ਤੇ ਆ ਜਿਹੜਾ ਬੁਲਟ ਤੇ ਜੋੜੀ ਜਾ ਰਹੀ ਆ, ਇਹ ਇਹਨਾਂ ਦਾ ਪ੍ਰੀ ਵੈਡਿੰਗ ਸ਼ੂਟ ਕਰਾਵਾਂਗੇ। ਪਿੰਡ ਮੈਲੀ ਵਿੱਚ ਪੁੱਜ ਗਏ ਆ ਅਸੀਂ, ਤੇ ਥੱਲੇ ਰਹਿ ਗਿਆ MAILI DAM. ਅਸੀਂ ਜਾ ਰਹੇ ਹਾਂ Cheeni Ghati, ਤੇ ਤੁਸੀਂ ਚੈੱਕ ਕਰ ਸਕਦੇ ਹੋ ਪਹਾੜੀਆਂ। ਲੋ ਜੀ, ਲੋ ਜੀ, ਝਾੜੀਆਂ ਪਹਾੜੀਆਂ 'ਚ ਆ ਗਏ ਆ ਜੀ। ਲੋ ਜੀ, ਉਹ ਬੈਰੀਕੇਡ ਲੱਗਾ ਕੀ ਆ ਉਹ?
ਕੋਈ ਚੱਕਰ ਨਹੀਂ ਆ।
ਇਹ ਨਵੇਂ ਸਿਸਟਮ ਲੱਗਾ ਬੈਰੀਕੇਡ ਜਾਂ ਜੋ ਵੀ ਲੱਗਾ ਆ। ਬਾਕੀ ਤੁਸੀਂ ਪਹਾੜੀਆਂ ਚੈੱਕ ਕਰ ਸਕਦੇ ਆ। ਇੱਧਰ ਜੇ ਖੱਬੀ ਸਾਈਡ ਰਾਹੀਂ ਨਾ ਤੁਹਾਨੂੰ, ਖੱਬੀ ਸਾਈਡ ਰਾਹੀਂ ਤੁਹਾਨੂੰ ਉਹ ਡੈਮ ਦਿਖਾਈ ਦਊਗਾ। ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਆ। ਲੋ ਜੀ, ਹੋਰ ਗੇਅਰ ਡਾਊਨ ਕਰਦੇ ਆ ਆਪਾਂ ਵੀ, ਪਿਕਅਪ ਦਿਖਾਉਂਦੇ ਆ ਮੋਟਰ ਦੀ। ਲੋ ਜੀ,
Oh, you make me wanna talk back, talk back to you. Say it like that. If I hate you, then find someone new. Baby, but you know I never will. No. So I choke you down just like a pill.
Oh yeah.
ਆ ਫੋਟੋਆਂ ਵੀ ਹੋ ਗਈਆਂ ਆ ਤੇ ਹੁਣ ਅਸੀਂ ਚੱਲੇ ਆ ਚੀਨੀ ਘਾਟੀ, ਦੇਖਦੇ ਆ ਇਹਨਾਂ ਨੂੰ ਪਹਿਲੀ ਵਾਰ ਆ ਰਹੇ ਆ। ਬਾਕੀ ਇਹਨਾਂ ਤੋਂ ਬਾਅਦ ਚ ਰਿਵਿਊ ਦੇਖ ਪੁੱਛਾਂਗੇ ਕਿੱਦਾਂ ਦੀ ਲੱਗੀ। ਫਿਲਹਾਲ ਇਹਨਾਂ ਨੇ ਮੂੰਹ ਦੱਸ ਦੇ ਬੇਇੱਜ਼ਤੀ ਕਰਨਗੇ। ਲੋ ਜੀ, ਬਾਕੀ ਹੁਣ ਤੁਹਾਨੂੰ ਉੱਦਾਂ ਆਫ ਰੋਡਿੰਗ ਥੋੜਾ ਰਸਤਾ ਆ ਇਹ, ਤੇ ਇੱਧਰੋਂ ਅਸੀਂ ਜਾਣਾ ਆ ਤੇ ਫਿਰ ਤੁਹਾਨੂੰ ਦਿਖਾਣੇ ਆ ਕੀ ਹਿਸਾਬ ਕਿਤਾਬ ਆ। ਲੋ ਜੀ, ਰਸਤਾ ਆਫ ਰੋਡਿੰਗ ਵਾਲਾ ਸਟਾਰਟ ਹੋ ਗਿਆ ਆ। ਬਾਕੀ ਤੁਸੀਂ ਆਪ ਨੂੰ ਵਿਊ ਵੀ ਚੈੱਕ ਕਰ ਲਓ। ਲੋ ਜੀ, ਵਿਊ ਵੀ ਚੈੱਕ ਕਰੋ, ਕਿੰਨੇ ਵਧੀਆ ਵਿਊ ਆ। ਬਾਕੀ ਬਹੁਤ ਮਜ਼ਾ ਆਊਗਾ ਤੁਹਾਨੂੰ ਵਲੌਗ ਦੇ ਵਿੱਚ। ਉਸਤਾਦ ਜੀ ਸਾਡੇ ਨਾਲ ਪਹਿਲੇ ਹੀ ਚੱਲ ਗਏ ਆ।
You like a
check ਕਰ ਸਕਦੇ ਆ ਤੁਸੀਂ, ਬਹੁਤ ਵਧੀਆ ਵਿਊ ਆ।
Oh, you make me wanna talk back, talk back to you. Say it like that. If I hate you, then find someone new. Baby, but you know I never will. No. So I choke you down just like a pill.
ਲੋ ਜੀ, ਆਫ ਰੋਡਿੰਗ ਸਟਾਰਟ ਹੋ ਗਈ ਆ ਪੈਰਾਂ ਨਾਲ ਤੇ ਤੁਸੀਂ ਵਿਊ ਚੈੱਕ ਕਰ ਸਕਦੇ ਆ ਤੇ ਐਡਵੈਂਚਰ ਹੋ ਰਿਹਾ ਆ। ਠੀਕ ਨਹੀਂ ਕਰਨ ਭਰਾ?
ਬਿਲਕੁਲ ਜੀ ਬਿਲਕੁਲ।
ਬਿਲਕੁਲ। ਉਹ ਠੱਡੀ
ਬਲੌਗਰ ਸਾਹਿਬ ਡਿੱਗ ਗਏ।
ਵਾਢੀਆਂ ਲੱਗੇ ਸੀਗੇ। ਤੇ ਚੈੱਕ ਕਰ ਸਕਦੇ ਤੁਸੀਂ, ਨਿੱਕਾ ਜਿਹਾ ਵਾਟਰਫਾਲ ਚੱਲ ਰਿਹਾ ਆ ਇਹ। ਹਾਂ, ਕਾਫੀ ਦਿਨਾਂ ਦੇ ਬਾਅਦ ਅਸੀਂ ਆਏ ਆ। ਪਹਿਲਾਂ ਤਾਂ ਅਸੀਂ ਨਾ 17 ਕਿਲੋਮੀਟਰ ਅੱਗੇ ਚੱਲ ਗਏ ਸੀਗੇ, ਜੇਜੋਂ ਪੁੱਜ ਗਏ ਉਸਤਾਦ ਜੀ। ਤੇ ਤੁਸੀਂ ਵਿਊ ਚੈੱਕ ਕਰ ਸਕਦੇ ਆ, ਕਾਫੀ ਸੋਹਣਾ ਵਿਊ ਆ, ਸ਼ਾਂਤੀ ਜਿਹੀ ਆ। ਤੇ ਅਸੀਂ ਡਾਇਨਾਸੌਰ ਲੱਭਣ ਆਏ ਆ।
ਉਹ ਜਾਂ ਦੋ ਮੋਈ ਦਾ ਥੋੜਾ ਬੇਬਰ
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ ਜੀ। ਮੇਰੀਆਂ ਲੱਤਾਂ ਦੀ ਬੱਸ ਹੋਣ ਲੱਗ ਪਈ ਯਾਰ, ਇਹਦਾ ਮਤਲਬ ਜਾਨ ਮੁੱਕ ਗਈ ਮੇਰੀ।
ਆਪਣਾ ਲਾਈਵ ਵੀ ਲੈ ਕੇ ਆਏ।
ਚੈੱਕ ਕਰ ਸਕਦੇ ਆ ਡਾਇਨਾਸੌਰ।
ਚੱਕ ਕੇ ਲੈਣ ਲੱਗੇ ਆ, ਤੁਰਿਆ ਕੱਲਾ ਹੀ ਮੋਹਰੇ।
ਲੋ ਜੀ, ਸਤਿ ਸ੍ਰੀ ਅਕਾਲ।
Say it like that. If I hate you, then find someone new.
ਲੋ ਜੀ, ਸਾਹ ਸੁਣੋ ਪਹਿਲਾਂ ਸਾਹ ਦੀ।
Baby, but you know
ਤੇ ਆਹ ਚੀਜ਼ਾਂ ਆਲੇ ਵਿਊ ਦੇਖਣ ਲਈ ਅਸੀਂ ਇੰਨਾ ਸੰਘਰਸ਼ ਕਰ ਰਹੇ ਹਾਂ। ਦੱਸ ਕਰਨ ਭਰਾ, ਤੂੰ ਪਹਿਲੀ ਵਾਰ ਆਇਆ, ਕਿੱਦਾਂ ਲੱਗਾ?
ਬਸ ਹੋਈ ਪਈ ਆ। ਤੇ ਉੱਪਰ ਚੱਲਦੇ ਆ, ਉੱਪਰ ਜਾ ਕੇ ਹੋਰ ਵੀ ਵਧੀਆ ਵਿਊ ਆਊਗਾ।
ਫੋਟੋ ਫੋਨ ਦਾ
ਲਓ ਜੀ, ਚੀਨੀ ਘਾਟੀ ਵਿੱਚ ਅਸੀਂ ਆ ਗਏ ਆ ਤੇ ਚਲੋ ਉੱਪਰ ਚੱਲਦੇ ਆ, ਉੱਪਰ ਜਾ ਕੇ ਤੁਹਾਨੂੰ ਵਿਊ ਦਿਖਾਉਂਦੇ ਆ ਹੋਰ ਵੀ।
Do me in the worst way. Don't let me sleep.
ਕੀ ਘਰੇ ਬਹਾਨਾ ਲਾਇਆ ਇਹਨੇ?
ਕੀ ਲਾਇਆ?
ਮੈਂ ਕਿਹਾ ਕਿ ਇਹਨਾਂ ਦੇ ਰਿਸ਼ਤੇਦਾਰ ਦੇ ਵਿਆਹ ਚੱਲੇ। ਮੈਂ ਕਿਹਾ ਇਹਨੇ ਮੇਰਾ ਬਹਾਨਾ ਲਾਇਆ ਕਿ ਆ ਕਰਨ ਦੇ ਰਿਸ਼ਤੇਦਾਰ ਦੇ ਵਿਆਹ ਚੱਲੇ। ਝੂਠ ਬੋਲੇ, ਘਰੋਂ ਨਿਕਲੇ ਆ।
ਤੇ ਮੇਰੀ ਗੱਲ ਸੁਣੋ, ਮੈਂ ਇੱਧਰ ਦੇਖ, ਇੰਨੀ ਨੇ ਵਿਆਹਾਂ ਦਾ ਬਹਾਨਾ ਲਾਇਆ ਇਹਨਾਂ ਨੂੰ, ਉਹ ਪਕੌੜਾ ਲਾ ਦੇ, ਉਹਨੇ ਪਕੌੜਾ ਪਿਆ।
ਉਹ ਚਲੋ ਚਲੋ ਚਲੀਏ, ਆਪਾਂ ਚੱਲੀਏ।
ਵਿਆਹਾਂ ਦਾ ਬਹਾਨਾ ਲਾ ਕੇ ਚੀਨੀ ਘਾਟੀ ਘੁੰਮ ਰਹੇ ਆ ਜੀ ਅਸੀਂ।
ਚੱਲ ਲਿਫਟ ਲੁਫਟ ਜੀ ਹੋਣੀ ਚਾਹੀਦੀ ਹੈ।
ਲਿਫਟ ਇੱਥੇ ਪਾਈ ਉਹ ਤਾਂ ਹੈ, ਇੱਥੇ ਪੈਣੀ ਆ ਫਿਰ, ਇਹ ਕੰਮ ਚੱਲਦਾ ਸੀ ਤਾਰ ਵਾਲਾ, ਇੱਥੇ ਵੀ ਚੱਲਦਾ ਹੈ ਸੱਚੀ ਦੱਸਾਂ।
ਆਹ ਯਾਰ ਟੁੱਟ ਗਈਆਂ ਹਲੇ ਪਈ।
ਲਓ ਜੀ, ਔਨ ਟੌਪ ਇੱਥੇ ਘਰ ਹੁੰਦਾ ਜੇ ਕਰਨ ਤੇਰਾ ਐਂ ਕਰਦੇ ਉੱਪਰ, ਉਹ ਉੱਥੇ ਉੱਪਰ ਹੈ ਮੰਦਰ ਆ ਨਾ ਕਰਨੇ ਜਗ੍ਹਾ ਆ। ਤੇ ਮੈਂ ਥੱਕ ਗਿਆ ਜੀ। ਉਹ ਧਿਆਨ ਨਾਲ, ਧਿਆਨ ਨਾਲ mahilpur ਜਾ ਕੇ ਬ੍ਰੇਕ ਵੱਜਣੀ।
ਕੋਈ ਗੱਲ ਨਾ ਹੋਵੇ।
ਬੂਟ ਦੇ ਕਰੋ ਬੰਦੇ। ਤੇ ਬਾਬਾ ਜੀ ਮੱਥਾ ਟੇਕਦੇ ਆ। ਆਜੋ ਉੱਪਰ ਆਇਆ, ਆ ਜਾ ਆ ਜਾ। ਤੇ ਐਨ ਟੌਪ ਤੇ ਅਸੀਂ ਆ ਗਏ ਆ, ਸਭ ਤੋਂ ਉੱਚੀ ਪਹਾੜੀ ਤੇ। ਮੈਨੂੰ ਲੱਗਦਾ ਉਹ ਵਾਲੀ ਉੱਚੀ ਪਹਾੜੀ ਆ ਉਹ ਸਿਖਰ ਤੇ, ਹਨਾ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਆ ਇੱਥੇ ਦਾ ਵਿਊ, ਇੱਕ ਨੰਬਰ ਵਿਊ ਆ। ਸਤਨਾਮ ਵਾਹਿਗੁਰੂ। ਬਾਕੀ ਤੁਸੀਂ ਚੈੱਕ ਕਰੋ, ਇੱਕ ਨੰਬਰ ਵਿਊ ਆ। ਇਹ ਆ ਜੀ ਚੀਨੀ ਘਾਟੀ। ਬਾਕੀ ਤੁਸੀਂ ਉਹ ਦੇਖ ਸਕਦੇ ਆ, ਉੱਥੋਂ ਅਸੀਂ ਤੁਰ ਕੇ ਆਏ ਆ, ਉਹ ਥੱਲੇ ਜਗ੍ਹਾ ਜਿਹੜੀ ਉੱਥੋਂ ਆਏ ਆ ਅਸੀਂ, ਤੇ ਉਹ ਉੱਧਰ ਜਾ ਕੇ ਘਰ ਆ ਆਪਣਾ। ਤੇ ਬਾਕੀ ਸਾਗਰ, ਪਹਿਲਾਂ ਤੂੰ ਆਇਆ ਕਦੀ?
ਪਹਿਲੀ ਵਾਰ ਆਇਆ।
ਤੇ ਦੱਸ ਕਿੱਦਾਂ ਦਾ ਲੱਗਾ ਤੈਨੂੰ
ਬਹੁਤ ਵਧੀਆ ਵਿਊ, ਚੈੱਕ ਕਰਾਓ ਵੀ।
ਵਿਊ? ਤਾਂ ਸੱਚੀ ਵਧੀਆ ਆ, ਤੁਸੀਂ ਚੈੱਕ ਕਰ ਸਕਦੇ ਆ। ਉਸਤਾਦ ਜੀ ਤੁਸੀਂ ਉੱਪਰ ਆ ਕੇ ਦੇਖੋਗੇ ਨਾ, ਉਹ ਉੱਧਰ ਨੂੰ ਮੂੰਹ ਕਰਕੇ। ਉਸਤਾਦ ਜੀ ਹੁਣੀ ਥੱਕ ਗਏ ਹੋ ਆ,
ਉਸਤਾਦ ਉਹਨਾਂ ਨੂੰ ਬੂਟ ਖੋਲ ਲੈਂਦੇ
ਬੂਟ ਖੋਲ ਰਿਹਾ।
ਜਗ੍ਹਾ ਨਾਮ ਨਹੀਂ ਪਤਾ ਪਰ
ਲੋ ਜੀ, ਹਾਂ ਤਪੱਸਿਆ ਕੀਤੀ ਆ।
ਹਨਾ।
ਕੀਤੀ ਦੇਖੋ ਇੱਥੇ।
ਵਾਹ ਵੀ ਵਾਹ,
ਦਿਲ ਆਇਆ ਨੀ ਉੱਪਰ ਹਨਾ। ਤੇ ਬਾਕੀ ਤੁਸੀਂ ਵਿਊ ਚੈੱਕ ਕਰ ਸਕਦੇ ਆ, ਇੱਕ ਨੰਬਰ ਵਿਊ। ਵਧੀਆ ਲੱਗਾ ਕਿ ਨਹੀਂ ਕਰਨ?
ਬਿਲਕੁਲ।
ਹੈ ਨਾ ਇੱਕ ਨੰਬਰ ਚੀਜ਼। ਉਹ ਨਾ ਥੋੜਾ ਧੁੱਪ ਵਗੈਰਾ ਨਿਕਲੀ ਹੁੰਦੀ ਮਿੱਠੀ ਮਿੱਠੀ, ਉਦੋਂ ਦੇਖੀ ਸਾਰੀਆਂ ਚੀਜ਼ਾਂ ਸਾਰੀਆਂ ਚਮਕਦੀਆਂ ਹੁੰਦੀਆਂ ਉਸ ਵੇਲੇ, ਮੱਠੀ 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 ਮੱਠੀ। ਤੇ ਸਾਡੇ ਹੈਪੀ ਹੋਣੀ ਸ਼ਾਇਦ ਆਏ ਨਹੀਂ ਰਹੇ ਉੱਪਰ। ਤੁਹਾਨੂੰ ਕੀ ਹੋਇਆ ਜੀ? ਹੈਂ
ਉਹ ਸਾਹਿਬ ਕਹਿੰਦੇ ਹੁਣ ਬਸ ਹੋਈ ਓ ਆ।
ਇੰਦਰਜੀਤ ਨਿੱਕੂ ਜੀ। ਅੱਜ ਅਸੀਂ CHEENI GHATI ਘੁੰਮਣ ਆਏ ਸੀ। ਥੋੜਾ ਮੌਸਮ ਵੀ ਖਰਾਬ ਹੋ ਰਿਹਾ ਹੈ, ਮੈਂ ਦਿਖਾਈ, ਮੌਸਮ ਥੋੜਾ ਜਿਹਾ ਖਰਾਬ ਹੋ ਰਿਹਾ, ਇਸ ਕਰਕੇ ਥੋੜੇ ਵਧੀਆ ਨਹੀਂ ਫੋਟੋਆਂ ਸ਼ੂਟ ਹੋਈਆਂ ਜਾਂ ਫੋਟੋਆਂ ਵਧੀਆ ਨਹੀਂ ਆਈਆਂ। ਜਦੋਂ ਧੁੱਪ ਸੀ ਨਾ, ਉਦੋਂ ਅਸੀਂ ਥੋੜਾ ਅੱਗੇ ਚੱਲ ਗਏ, 17 ਕਿਲੋਮੀਟਰ ਮੁੜ ਕੇ ਆਏ ਆ ਜੇਜੋਂ ਤੋਂ। ਤੇ ਬਾਕੀ ਤੁਹਾਨੂੰ ਹੋਰ ਵੀ ਵਧੀਆ ਵਧੀਆ ਲੋਕੇਸ਼ਨਾਂ ਤੇ ਘੁਮਾਵਾਂਗੇ, ਆਪ ਵੀ ਘੁੰਮਾਂਗੇ। ਤੇ ਮੈਂ ਤਾਂ ਪਹਿਲਾਂ ਆਇਆ ਆ, ਤੇ ਕਰਨ ਭਾਜੀ ਹੁਣੀ ਸਾਡੇ ਪਹਿਲੀ ਵਾਰ ਆਏ ਆ, ਸਾਡੇ ਹੈਪੀ ਭਾਜੀ ਹੁਣੀ ਸਾਡੇ ਪਹਿਲੀ ਵਾਰ ਆਏ ਆ। ਤੇ ਤੁਹਾਨੂੰ ਆਉਣਾ ਚਾਹੀਦਾ, ਵੈਸੇ ਬਹੁਤੀ ਦੂਰ ਨਹੀਂ ਹੈਗਾ, ਪੰਜਾਬ 'ਚ ਹੀ ਪੈਂਦਾ ਆ। ਤੇ ਜੇ ਸਾਡੇ ਤੋਂ ਗਲਤੀ ਹੁੰਦੀ ਆ, ਕੁਝ ਗਲਤ ਬੋਲਣ ਦਾ, ਸਾਨੂੰ ਮਾਫ ਕਰਿਓ, ਪੈਰੀ ਪੈਂਦਾ ਆ। ਤੇ ਅੱਜ ਦੇ ਵਲੋਗ ਵਿੱਚ ਇੰਨਾ ਹੀ, ਤੇ ਮਿਲਦੇ ਆ ਨੈਕਸਟ ਵਲੋਗ ਵਿੱਚ।